ਹਉ ਸਦਵਾਰੀ ਸ਼ਲੋਕ ਮਹੱਲਾ ਤੀਜਾ ਸਤਿਗੁਰ ਕੀ ਸੇਵਾ ਚਾਕਰੀ ਸੁਖੀ ਹੂੰ ਸੁਖਸਾਰ ਐਥੇ ਮਿਲਨ ਵਡਿਆਈਆਂ ਦਰਗਾਹ ਮੁਖ ਦਵਾਰ ਸੱਚੀ ਕਾਰ ਕਮਾਵਣੀ ਸੱਚ ਪਹਿਨਣ ਸੱਚ ਨਾਮ ਆਧਾਰ ਸੱਚੀ ਸੰਗਤ ਸੱਚ ਮਿਲੈ ਸੱਚੈ ਨਾਹੀਂ ਪਿਆਰ ਸੱਚੈ ਸ਼ਬਦ ਹਰਖ ਸਦਾ ਦਰ ਸੱਚੈ ਸਚਿਆਰ ਨਾਨਕ ਸਤਿਗੁਰ ਕੀ ਸੇਵਾ ਸੂ ਕਰੈ ਜਿਸਨੋ ਨਦਰ ਕਰੈ ਕਰਤਾਰ ਮਹਲਾ ਤੀਜਾ ਹੋਰ ਵਡਾਣੀ ਚਾਕਰੀ ਤ੍ਰਿਗ ਜੀਵਨ ਤ੍ਰਿਗ ਵਾਸ ਅਮਰਤ ਛੋੜ ਵੇਖ ਲਗੇ ਵੇਖ ਖੱਟਣਾ ਵੇਖ ਰਾਸ ਵੇਖ ਖਾਣਾ ਵੇਖ ਪਹਿਨਣਾ ਵੇਖ ਕੇ ਮੁਖ ਗਿਰਾਸ ਐਥੈ ਦੁੱਖੋ ਦੁੱਖ ਕਮਾਵਣਾ ਮੋਇਆ ਨਰਕ ਨਿਵਾਸ ਮਨਮੁਖ ਮੋਹਿ ਮੈਲੇ ਸ਼ਬਦ ਨਾ ਜਾਣਨੀ ਕਾਮ ਕ੍ਰੋਧ ਬਿਨਾਸ ਸਤਗੁਰ ਕਾ ਭਉ ਛੋੜਿਆ ਮਨ ਹਟ ਕੰਮ ਨ ਆਵੈ ਰਾਸ ਜੰਪੁਰ ਬੱਧੇ ਮਾਰਿਐ ਕੋ ਨਾ ਸੁਣੇ ਅਰਦਾਸ ਨਾਨਕ ਪੂਰਬ ਲਿਖਿਆ ਕਮਾਵਣਾ ਗੁਰਮੁਖ ਨਾਮ ਨਿਵਾਸ ਪੌੜੀ ਸੋ ਸਤਗੁਰ ਸੇਵਿ ਹੋ ਸਾਧ ਜਨ ਜਿਨ ਹਰ ਹਰ ਨਾਮ ਦਿਰਡਾਇਆ ਸੋ ਸਤਗੁਰ ਪੂਜੋ ਦਿਨ ਸਰਾਤ ਜਿਨ ਜਗਨਨਾਥ ਜਗਦੀਸ਼ ਜਪਾਇਆ ਸੋ ਸਤਗੁਰ ਦੇਖੋ ਇੱਕ ਨਿਮਖ ਨਿਮਖ ਜਿਨ ਹਰਕਾਰ ਹਰ ਪੰਥ ਬਤਾਇਆ ਕਿਸ ਸਤਗੁਰ ਕੀ ਸਭ ਪਗੀ ਪਵੋ ਜਿਨ ਮੋਹੋ ਅੰਧੇਰ ਚੁਕਾਇਆ ਸੋ ਸਤਗੁਰ ਕਹੋ ਸਭ ਧਨ ਧਨ ਜਿਨ ਹਰ ਭਗਤ ਭੰਡਾਰ ਲਹਾਇਆ ਸ਼ਲੋਕ ਮਹੱਲਾ ਤੀਜਾ ਸਤਗੁਰ ਮਿਲਿਆ ਭੁੱਖ ਗਈ ਭੇਖੀ ਭੁੱਖ ਨਾ ਜਾਏ ਦੁੱਖ ਲੱਗੈ ਘਰ ਘਰ ਫਿਰੈ ਅੱਗੇ ਦੂਣੀ ਮਿਲੈ ਸਜਾਈ ਅੰਦਰ ਸਹਜ ਨਾ ਆਇਉ ਸਹਜ ਹੀ ਲੈ ਖਾਏ ਮਨ ਹਟ ਜਿਸਤੇ ਮੰਗਣਾ ਲੈਣਾ ਦੁੱਖ ਮਨਾਈ ਇਸ ਭੇਖੈ ਥਾਮਹੁ ਗਿਰਹੁ ਭਲਾ ਜਿਥੋਂ ਕੋ ਵਰਸਾਈ ਸ਼ਬਦ ਰੱਤੇ ਤਿੰਨਾ ਸੋਜੀ ਪਈ ਦੂਜੇ ਭਰਮ ਭੁਲਾਏ ਪਇਆ ਕਿਰਤ ਕਮਾਉਣਾ ਕਹਿਣਾ ਕਛੂ ਨਾ ਜਾਏ ਨਾਨਕ ਜੋ ਤਿਸ ਭਾਵੇਂ ਸੇ ਭਲੇ ਜਿਨ ਕੀ ਪਤ ਪਾਵਹਿ ਥਾਏ ਮਹਲਾ 3 ਸਤਿਗੁਰ ਸੇਵਿਐ ਸਦਾ ਸੁਖ ਜਨਮ ਮਰਨ ਦੁਖ ਜਾਏ ਚਿੰਤਾ ਮੂਲ ਨ ਹੋਵੇ ਅਚਿੰਤ ਬਸੈ ਮਨ ਆਏ ਅੰਤਰ ਤੀਰਥ ਗਿਆਨ ਹੈ ਸਤਿਗੁਰ ਦਿਆ ਬੁਝਾਏ ਮੈਲ ਗਈ ਮਨ ਨਿਰਮਲ ਹੋਆ ਅੰਮ੍ਰਿਤ ਸਰ ਤੀਰਥ ਨਹਾਏ ਸੱਜਣ ਮਿਲੇ ਸੱਜਣਾ ਸੱਚੇ ਸ਼ਬਦ ਸੁਪਹਾਏ ਘਰ ਹੀ ਪਰਚਾ ਪਾਇਆ ਜੋਤੀ ਜੋਤ ਮਿਲਾਏ ਪਾਖੰਡ ਜਮ ਕਾਲ ਨਾ ਛੋਡੇ ਲੈ ਜਾਸੀ ਪਤ ਗੁਆਏ ਨਾਨਕ ਨਾਮ ਰਤੇ ਸੇ ਉਬਰੇ ਸੱਚੇ ਸਿਉ ਲਿਬ ਲਾਇ ਪੌੜੀ ਤਿਤ ਜਾਏ ਬਹੁ ਸਤ ਸੰਗਤੀ ਜਿਤੈ ਹਰ ਕਾ ਹਰ ਨਾਮ ਬਿਲੋਈਐ ਸਹਿਜੇ ਹੀ ਹਰ ਨਾਮ ਲੇਹੋ ਹਰ ਤਤ ਨਾ ਖੋਈਐ ਨਿਤ ਜਪਿਓ ਹੋ ਹਰ ਹਰ ਦਿਨ ਸਰਾਤ ਹਰ ਦਰਗਾ ਟੋਈਐ ਸੋ ਪਾਏ ਪੂਰਾ ਸਤਗੁਰੂ ਜਿਸ ਧੁਰ ਮਸਤਕ ਲਿਲਾਟ ਲਖੋਈਐ ਤਿਸ ਗੁਰ ਕੋ ਸਭ ਨਮਸ਼ਕਾਰ ਕਰੋ ਜਿਨ ਹਰ ਕੀ ਹਰ ਗਾਲ ਗਲੋਈ ਐ ਸਲੋਕ ਮਹੱਲਾ ਤੀਜਾ ਸੱਜਣ ਮਿਲੇ ਸੱਜਣਾ ਜਿਨ ਸਤਗੁਰ ਨਾਲ ਪਿਆਰ ਮਿਲ ਪ੍ਰੀਤਮ ਤਿਨਿ ਤਿਆ ਆ ਸੱਚਾ ਪ੍ਰੇਮ ਪਿਆਰ ਮਨ ਹੀ ਤੇ ਮਨ ਮਾਨਿਆ ਗੁਰ ਕੈ ਸ਼ਬਦ ਅਪਾਰ ਇਹ ਸੱਜਣ ਮਿਲੇ ਨਾ ਵਿਛੜਹਿ ਜੇ ਆਪ ਮੇਲੇ ਕਰਤਾਰ ਇਕ ਨਾਂ ਦਰਸ਼ਨ ਕੀ ਪ੍ਰਤੀਤਨਾ ਆਈਆ ਸ਼ਬਦ ਨਾ ਕਰਹਿ ਵਿਚਾਰ ਵਿਛੜਿਆ ਕਾ ਕਿਆ ਵਿਛੜੈ ਜਿਨਾਂ ਦੂਜੈ ਭਾਇ ਪਿਆਰ ਮਨਮੁਖ ਸੇਤੀ ਦੋਸਤੀ ਥੋੜੜਿਆ ਦਿਨ ਚਾਰ ਇਸ ਪ੍ਰੀਤੀ ਟੁੱਟਦੀ ਵਿਲਮ ਨਾ ਹੋਵੇ ਇਤ ਦੋਸਤੀ ਚੱਲਣ ਵਿਕਾਰ ਜਿਨਾਂ ਅੰਦਰ ਸੱਚੇ ਕਾ ਭਉ ਨਾਹੀ ਨਾਮ ਨਾ ਕਰਹਿ ਪਿਆਰ ਨਾਨਕ ਤਿਨ ਸਿਓ ਕਿਆ ਕੀਚੈ ਦੋਸਤੀ ਜੇ ਆਪੁ ਭੁਲਾਏ ਕਰਤਾਰ ਮਹਲਾ ਤੀਜਾ ਇਕ ਸਦਾ ਇਕ ਤੈ ਰੰਗ ਰਹੈ ਤਿਨ ਕਹਿ ਹਉ ਸਦ ਬਲਿ ਹਾਰੈ ਜਾਉ ਤਨ ਮਨ ਧਨ ਅਰਪਿ ਤਿਨ ਕੋ ਨਿਵ ਨਿਵ ਲਾਗੋ ਪਾਇ ਤਿਨ ਮਿਲਿਆ ਮਨ ਸੰਤੋਖੀਐ ਤ੍ਰਿਸ਼ਨਾ ਭੁਖ ਸਭ ਜਾਇ ਨਾਨਕ ਨਾਮ ਰਤੇ ਸੁਖੀਐ ਸਦਾ ਸੱਚੇ ਸਿਉ ਲਿਵ ਲਾਇ ਪੌੜੀ ਤਿਸ ਗੁਰ ਕੋ ਹਉ ਵਾਰਿਆ ਜਿਨ ਹਰ ਕੀ ਹਰ ਕਥਾ ਸੁਣਾਈ ਤਿਸ ਗੁਰ ਕੋ ਸਤ ਬਲਿਹਾਰਨ ਜਿਨ ਹਰ ਸੇਵਾ ਬਣਤ ਬਣਾਈ ਸੋ ਸਤ ਗੁਰ ਪਿਆਰਾ ਮੇਰੇ ਨਾਲ ਹੈ ਜਿੱਥੈ ਕਿੱਥੈ ਮੈਨੂੰ ਲਏ ਛਡਾਈ ਤਿਸ ਗੁਰ ਕੋ ਸਾਬਾਸ ਹੈ ਜਿਨ ਹਰ ਸੂਜੀ ਪਾਈ ਨਾਨਕ ਗੁਰ ਵਿਟਹੁ ਵਾਰਿਆ ਜਿਨ ਹਰ ਨਾਮ ਦੀਆ ਮੇਰੇ ਮਨ ਕੀ ਆਸ ਪੁਰਾਈ ਸ਼ਲੋਕ ਮਹਲਾ 3 ਤ੍ਰਿਸ਼ਨਾ ਦਾ ਦੀ ਜਲ ਮੁਈ ਜਲ ਜਲ ਕਰੇ ਪੁਕਾਰ ਸਤਿਗੁਰੂ ਸੀਤਲ ਜੀ ਮਿਲੈ ਫਿਰ ਜਲੈ ਨਾ ਦੂਜੀ ਵਾਰ ਨਾਨਕ ਵਿਣ ਨਾ ਵੈ ਨਿਰਭਉ ਕੋ ਨਹੀਂ ਜਿ ਚਰ ਸ਼ਬਦ ਨਾ ਕਰੇ ਵਿਚਾਰ ਮਹਲਾ 3 ਭੇਖੀ ਅਗਨ ਨਾ ਬੁਝੈ ਚਿੰਤਾ ਹੈ ਮਨਮਾਹੀ ਵਰਮੀ ਮਾਰੀ ਸਾਪ ਨਾ ਮਰੇ ਕਿਉਨ ਗੁਰੇ ਕਰਮ ਕਮਾਹੇ ਸਤਗੁਰ ਦਾਤਾ ਸੇਵੀਐ ਸ਼ਬਦ ਵਸੈ ਮਨ ਆਏ ਮਨ ਤਨ ਸੀਤਲ ਸ਼ਾਂਤ ਹੋਏ ਕ੍ਰਿਸ਼ਨ ਅਗਨ 부ਝਾਏ ਸੁਖਾ ਸਿਰ ਸਦਾ ਸੁਖ ਹੋਏ ਜਾਂ ਵਿੱਚੋ ਆਪ ਗੋ ਆਈ ਗੁਰਮੁਖ ਉਦਾਸੀ ਸੋ ਕਰੇ ਜੇ ਸੱਚ ਰਹਿ ਨਿਵਲਾਈ ਚਿੰਤਾ ਮੂਲ ਨਾ ਹੋਵੇ ਹਰ ਨਾਮ ਰੱਜਾਂ ਆਗਾਈ ਨਾਨਕ ਨਾਮ ਬਿਨਾ ਨਹਿ ਛੂਟੀਐ ਹਉ ਮੈਂ ਪਚਹ ਪਚਾਈ ਪੌੜੀ ਜਿਨਿ ਹਰ ਹਰ ਨਾਮ ਧਿਆਇਆ ਤਿਨਿ ਪਾਇੜੇ ਸਰਬ ਸੁਖਾ ਸਭ ਜਨਮ ਤਿਨਾਂ ਕਾ ਸਫਲ ਹੈ ਜਿਨ ਹਰ ਕੇ ਨਾਮ ਕੀ ਮਨ ਲਾਗੀ ਭੁਖਾ ਜਿਨਿ ਗੁਰ ਕੈ ਬਚਨ ਅਰਾਧਿਆ ਤਿਨ ਵਿਸਰ ਗਏ ਸਭ ਦੁਖਾ ਤੇ ਸੰਤ ਭਲੇ ਗੁਰ ਸਿੱਖ ਹੈ ਜਿਨ ਨਾਹੀ ਚਿੰਤ ਪਰਾਇ ਚੁਖਾ ਧਨ ਤਨ ਤਿਨਾ ਕਾ ਗੁਰੂ ਹੈ ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ ਸ਼ਲੋਕ ਮਹੱਲਾ ਤੀਜਾ ਕਲ ਮਹਿ ਜਮ ਜੰਦਾਰ ਹੈ ਹੁਕਮੇ ਕਾਰ ਕਮਾਏ ਗੁਰ ਰਾਖੀ ਸੇ ਉੱਭਰੇ ਮਨ ਮੁਖਾਂ ਦੇ ਸਜਾਈ ਜਮ ਕਾਲੈ ਵਸ ਜਗ ਬਾਂਧਿਆ ਿਸਦਾ ਫਰੂ ਨਾ ਕੋਈ ਜਿਨ ਜਮ ਕੀਤਾ ਸੋ ਸੇਵੀਐ ਗੁਰਮਖੁ ਦੁਖ ਨਾ ਹੋਇ ਨਾਨਕ ਗੁਰਮਖੁ ਜਮ ਸੇਵਾ ਕਰੇ ਜਿਨ ਮਨ ਸੱਚਾ ਹੋਇ ਮਹਲਾ ਤੀਜਾ ਇਹਾ ਕਾਇਆ ਰੋਗ ਭਰੀ ਬਿਨ ਸ਼ਬਦੈ ਦੁਖ ਹਉ ਮੈ ਰੋਗ ਨ ਜਾਇ ਸਤਗੁਰ ਮਿਲੈ ਤਾ ਨਿਰਮਲ ਹੋਐ ਹਰਨਾਮੋ ਮਨ ਵਸਾਈ ਨਾਨਕ ਨਾਮ ਧਿਆਇਆ ਸੁਖ ਦਾਤਾ ਦੁਖ ਵਿਸਰਿਆ ਸਹਿਜ ਸੁਭਾਈ ਪੌੜੀ ਜਿਨ ਜਗ ਜੀਵਨ ਉਪਦੇਸਿਆ ਤਿਸ ਗੁਰ ਕੋ ਹਉ ਸਦਾ ਕਮਾਇਆ ਤਿਸ ਗੁਰ ਕੋ ਹਉ ਖੰਨੀਐ ਜਿਨ ਮਦਸੂਦਨ ਹਰ ਨਾਮ ਸੁਣਾਇਆ ਤਿਸ ਗੁਰ ਕੋ ਹਉ ਵਾਰਨੈ ਜਿਨ ਹਉ ਮੈਂ ਬੇਖ ਸਭ ਰੂਗ ਗਵਾਇਆ ਤਿਸ ਸਤਗੁਰ ਕੋ ਵੱਡ ਪੁੰਨ ਹੈ ਜਿਨ ਅਵਗਣ ਕਟ ਗੁਣੀ ਸਮਝਾਇਆ ਸੋ ਸਤਿਗੁਰ ਤਿਨ ਕੋ ਭੇਟਿਆ ਜਿਨ ਕੈ ਮੁਖ ਮਸਤਕ ਭਾਗ ਲਿਖ ਪਾਇਆ ਸ਼ਲੋਕ ਮਹਲਾ 3 ਪਗਤ ਕਰਹਿ ਮਰ ਜੀਵੜੇ ਗੁਰਮੁਖ ਭਗਤ ਸਦਾ ਹੋਏ ਓਨਾ ਕੋ ਤੁਰ ਭਗਤ ਖਜ਼ਾਨਾ ਬਖਸ਼ਿਆ ਮੇਟ ਨਾ ਸਕੈ ਕੋਈ ਗੁਣ ਨਿਧਾਨ ਮਨ ਪਾਇਆ ਏਕੋ ਸਚਾ ਸੋਏ ਨਾਨਕ ਗੁਰਮੁਖ ਮਿਲ ਰਹੀ ਫਿਰ ਵਿਛੋੜਾ ਕਦੇ ਨਾ ਹੋਏ ਮਹੱਲਾ ਤੀਜਾ ਸਤਿਗੁਰ ਕੀ ਸੇਵ ਨਾ ਕੀਨੀਆ ਕਿਆ ਉਹ ਕਰੇ ਵਿਚਾਰ ਸ਼ਬਦ ਐਸਾਰ ਨਾ ਜਾਣੀ ਬੇਖੂਲਾ ਗਾਵਾਰ ਅਗਿਆਨੀ ਅੰਧ ਬਹੁ ਕਰਮ ਕਮਾਵੇ ਦੂਜੇ ਭਾਏ ਪਿਆਰ ਅਣਹੋਂਦਾ ਆਪ ਗਣਾਈਂਦੇ ਜਮ ਮਾਰ ਕਰੇ ਤਿਨ ਖੁਆਰ ਨਾਨਕ ਕਿਸ ਨੂੰ ਆਖੀਐ ਜਾਂ ਆਪੇ ਬਖਸ਼ਣ ਹਾਰ ਪੌੜੀ ਤੂੰ ਕਰਤਾ ਸੰਤ